ਫੇਰ ਆਪਾਂ ਕੀ ਕਰਨਾ, ਇਹਨੂੰ ਦੋ ਹਿੱਸੇ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਫੇਰ ਆਪਾਂ ਪੱਧਰ ਕਰ ਲਈ ਮਿੱਟੀ ਤੇ ਉਹਦੇ ਫੇਰ ਆਪਾਂ ਦੋ ਹਿੱਸੇ ਚੱਕ ਦੇਣੇ। ਪਹਿਲਾਂ ਆਪਾਂ ਦੋ ਹਿੱਸੇ ਇੱਧਰਲੇ ਚੱਕੇ ਸੀ, ਹੁਣ ਆਪਾਂ ਦੋ ਹਿੱਸੇ ਇੱਧਰਲੇ ਚੱਕਣੇ ਆ। ਜਿਹੜੀ ਹੁਣ ਆਹ ਮਿੱਟੀ ਰਹਿ ਗਈ, ਇਹ ਆਪਾਂ ਉਹ ਕਰਨੀ ਹੈ ਸੈਂਪਲ ਵਾਸਤੇ। ਹੁਣ ਇਹ ਤਿਆਰ ਹੋ ਗਈ, ਹੁਣ ਲਿਫਾਫੀ 'ਚ ਪਾਉਣੇ ਆ। ਲਓ ਬਈ, ਹੁਣ ਆਪਾਂ ਜਿਹੜੀ ਮਿੱਟੀ ਸੈਂਪਲ ਵਾਸਤੇ ਉਹ ਆਪਣੀ ਤਿਆਰ ਹੋ ਗਈ ਤੇ ਇਸ ਤਰ੍ਹਾਂ ਤੁਸੀਂ ਵੀ ਤਿਆਰ ਕਰ ਦਿਓ। ਤੇ ਇਹਦੇ ਵਿੱਚ ਨਾ ਆਪਾਂ ਕੀ ਕਰਨਾ, ਜਦੋਂ ਮਿੱਟੀ ਪਾ ਲਈ ਇਹ ਸਾਰੀ ਲਿਫਾਫੀ ਦੇ ਵਿੱਚ, ਫਿਰ ਇਹਦੇ ਵਿੱਚ ਆਪਾਂ ਪਰਚੀ ਲਿਖ ਕੇ ਪਾਉਣੀ ਆ।
ਹੁਣ ਸੁੱਕੀ ਦਾਲ ਆਊਗੀ।
ਆਪਣਾ ਉਹਦੇ 'ਚ ਮੋਬਾਈਲ ਨੰਬਰ ਹੋਊਗਾ, ਨਾਂ ਹੋਊਗਾ, ਸਨ ਆਫ ਤੇ ਪਿੰਨ ਕੋਡ, ਸਾਰਾ ਐਡਰੈਸ ਆਪਾਂ ਲਿਖ ਕੇ ਪਰਚੀ ਤੇ ਇਹਦੇ ਜਾਂ ਤਾਂ ਉੱਤੇ ਲਾ ਦਿਓ ਜਾਂ ਇਹਦੇ ਵਿੱਚ ਪਾ ਦਿਓ। ਫਿਰ ਇਹਨੂੰ ਰਬੜ ਚੜਾ ਕੇ ਪੈਕ ਕਰਕੇ ਤੇ ਜਿੱਥੇ ਜਿੱਥੇ ਤੁਹਾਡੇ ਦਫ਼ਤਰ ਹੈ, ਜਿਵੇਂ ਕਿ ਆਪਣੇ ਜ਼ਿਲ੍ਹਾ ਬਠਿੰਡਾ ਗਾ ਤੇ ਆਪਾਂ ਨੂੰ ਰਾਮਪੁਰਾ ਫੂਲ ਹੈ, ਉੱਥੇ ਇਹ ਟੈਸਟ ਕਰਦੇ ਆ ਮਿੱਟੀ। ਆਪਾਂ ਉਹ ਵੀ ਵੀਡੀਓ ਪਾਵਾਂਗੇ, ਅਗਲਾ ਭਾਗ ਉਹਦਾ ਬਣਾਵਾਂਗੇ ਵੀ ਜਿੱਥੇ ਟੈਸਟ ਹੁੰਦੀ ਹੈ ਮਿੱਟੀ। ਤੇ ਵੀਡੀਓ ਨੂੰ ਸਾਰਿਆਂ ਨੂੰ ਜਰੂਰ ਦੇਖਿਓ, ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਕਿਵੇਂ ਮਿੱਟੀ ਆਪਾਂ ਤਿਆਰ ਕਰਨੀ ਹੈ, ਟੈਸਟ ਕਰਵਾਉਣੀ ਹੈ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ।